ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਰਬੱਤ ਦੇ ਭਲੇ ਦੀ ਅਰਦਾਸ ਕਰਦੀ ਹਾਂ। ਤੇ ਅੱਜ ਮੈਂ ਗੱਲ ਕਰੂੰਗੀ ਮੇਰ ਤੇਰ ਦੀ। ਮੇਰ ਤੇਰ ਆ ਜਿਹੜੀ, ਉਹ ਸਾਡੇ ਘਰਾਂ ਵਿੱਚ ਕਲੇਸ਼ ਕਰਵਾ ਦਿੰਦੀ ਆ, ਲੜਾਈ ਕਰਾ ਦਿੰਦੀ ਆ, ਪਾੜੇ ਪਵਾ ਦਿੰਦੀ ਆ। ਉਦਾਹਰਨ ਲੈਂਦੇ ਹਾਂ ਆਪਾਂ, ਇੱਕ ਬੀਬਾ ਨੂੰ ਵਿਆਹ ਕੇ ਲਿਆਉਂਦੇ ਹਾਂ ਬੜੇ ਚਾਵਾਂ ਨਾਲ। ਠੀਕ ਆ, ਉਸ ਬੀਬਾ ਨੂੰ ਸਾਡੇ ਘਰ ਵਿੱਚ ਸਾਡੇ ਮੁਤਾਬਕ ਢਲਣ ਲਈ ਟਾਈਮ ਲੱਗਦਾ, ਉਹਨੂੰ ਟਾਈਮ ਦੇਣਾ ਵੀ ਚਾਹੀਦਾ, ਉਹਦਾ ਕਰਨਾ ਵੀ ਚਾਹੀਦਾ। ਪਰ ਕਈ ਵਾਰੀ ਬੀਬਾ ਕੀ ਕਰਦੀਆਂ ਨੇ ਵੀ ਆਪਣੇ ਘਰ ਦੀ ਧੌਂਸ ਦਿੰਦੀਆਂ ਨੇ, ਮੈਂ ਤਾਂ ਉੱਥੇ ਐਂ ਕਰਦੀ ਹੁੰਦੀ ਸੀ, ਮੇਰੇ ਪਾਪਾ ਮੇਰੇ ਲਈ ਐਂ, ਮੇਰੀ ਮੰਮੀ ਮੇਰੇ ਲਈ ਐਂ। ਠੀਕ ਆ ਬੇਟਾ, ਉਹ ਕਰਦੇ ਹੋਣਗੇ, ਪਰ ਜਿਹੜਾ ਘਰ ਤੈਨੂੰ ਸ਼ਗਨਾਂ ਨਾਲ ਵਿਆਹ ਕੇ ਲਿਆਇਆ, ਉਹ ਵੀ ਤੇਰੇ ਲਈ ਕੁਛ ਕਰਨਗੇ, ਭੁੱਖੀ ਨਹੀਂ ਮਰਨ ਦਿੰਦੇ। ਇਸ ਲਈ ਸਹੁਰਿਆਂ ਦੀਆਂ ਰਿਸ਼ਤੇਦਾਰੀਆਂ ਨੂੰ ਸਹੁਰਿਆਂ ਥਾਂ ਥਾਂ ਰੱਖੋ, ਪੇਕਿਆਂ ਦੀਆਂ ਪੇਕਿਆਂ ਨੂੰ। ਮੇਰਾ ਭੈਣ ਭਾਈ ਤਾਂ ਮੇਰਾ ਭੈਣ ਭਾਈ ਆ, ਮੇਰਾ ਵੀਰਾ, ਮੇਰੀ ਭੈਣ। ਘਰ ਵਾਲੇ ਦੇ ਭੈਣ ਭਾਈ ਤੁਹਾਨੂੰ ਦਿਸਣ ਬਣਾ, ਕੀ ਗੱਲ ਬਈ? ਉਹ ਵੀ ਉਹਦੇ ਭੈਣ ਭਾਈ ਨੇ, ਉਹਨਾਂ ਨੂੰ ਵੀ ਸਤਿਕਾਰ।